ਰੱਬ ਰੂਪੀ ਸਾਧ ਸੰਗਤ ਜੀਆਂ ਦਾ, ਜੋ ਦਾਸ ਵੱਲੋਂ ਕੀਤਾ ਗਿਆ ਇੱਕ ਛੋਟਾ ਜਿਹਾ ਉਪਰਾਲਾ, ਚੈਨਲ ਤਿਆਰ ਕੀਤਾ ਗਿਆ GURU MERE SANG JAKRIA VLOG। ਬਹੁਤ ਜ਼ਿਆਦਾ ਪਿਆਰ ਬਖਸ਼ਿਸ਼ ਕਰ ਰਹੇ ਹੋ ਸੰਗਤ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਆਪ ਜੀ ਨੇ ਬਹੁਤ ਸਾਥ ਦਿੱਤਾ, ਕਾਫੀ ਸਬਸਕ੍ਰਾਈਬਰ ਵੀ ਵਧੇ ਨੇ ਤੇ ਸੰਗਤਾਂ ਦੇ ਵਿਊ ਵੀ ਬਹੁਤ ਆ ਰਹੇ ਨੇ। ਗੁਰਮੁਖਾਂ ਨੇ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਦੇਖ ਰਹੇ ਹਨ, ਸੰਗਤਾਂ ਸਰਵਣ ਕਰ ਰਹੀਆਂ ਹਨ, ਗੁਰਬਾਣੀ ਨੂੰ ਸਿਮਰਨ ਅਭਿਆਸ ਕਰ ਰਹੀਆਂ ਹਨ। ਸੋ ਆਪ ਸਭ ਸੰਗਤਾਂ ਦੇ ਚਰਨਾਂ 'ਚ ਦਾਸ ਦੀ ਬੇਨਤੀ ਹੈ, ਗੁਰੂ ਪਿਆਰਿਓ, ਸਾਡਾ ਇੱਕੋ ਇੱਕ ਮਕਸਦ ਆ, ਵਾਹਿਗੁਰੂ ਸਿਮਰਨ ਨੂੰ ਘਰ ਤੱਕ, ਹਰ ਘਰ ਘਰ ਪਹੁੰਚਾਉਣਾ। ਵਾਹਿਗੁਰੂ ਦੀ ਆਵਾਜ਼ ਹਰ ਇੱਕ ਦੀ ਰਸਨਾ ਤੋਂ ਆਉਣੀ ਚਾਹੀਦੀ ਹੈ, ਜਿਸ ਨਾਲ ਅੱਜ ਅਸੀਂ ਦੁੱਖਾਂ ਕਲੇਸ਼ਾਂ ਦੇ ਵਿੱਚ ਫਸੇ ਹੋਏ ਹਾਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਝੂਠ, ਨਿੰਦਿਆ ਵਿੱਚ ਫਸ ਕੇ ਪੰਜਾਂ ਵਿਕਾਰਾਂ 'ਚ ਫਸੇ ਹਾਂ। ਇਹਨਾਂ ਵਿੱਚੋਂ ਆਪਾਂ ਬਾਹਰ ਆਉਣਾ ਆ। ਇਹ ਕਾਲ ਦੇ ਜੰਜਾਲ ਪਿਆ ਜਿਹੜਾ ਸਾਡੇ 'ਤੇ, ਇਹਨੂੰ ਵਾਹਿਗੁਰੂ ਸਿਮਰਨ ਤੋਂ ਇਲਾਵਾ ਕੋਈ ਹੋਰ ਨਹੀਂ ਕੱਢ ਸਕਦਾ। ਸੋ ਦਾਸ ਦੀ ਆਪ ਜੀ ਦੇ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਆਪ ਜੀ ਵੱਧ ਤੋਂ ਵੱਧ ਸੰਗਤਾਂ ਨੂੰ ਇਹ ਚੈਨਲ ਨੂੰ ਸ਼ੇਅਰ ਕਰਨਾ ਹੈ, ਹਰ ਘਰ ਤੱਕ ਸਿਮਰਨ ਅਭਿਆਸ ਸਮਾਗਮ ਨੂੰ ਪਹੁੰਚਾਉਣਾ ਹੈ। ਗੁਰੂ ਪਿਆਰਿਓ, ਕੋਈ ਲਾਈਵ ਵੀ ਕਰਦੇ ਹਾਂ, ਜਿੱਥੇ ਜਿੱਥੇ ਸਮਾਗਮ ਹੁੰਦਾ ਉਹ ਆਪ ਜੀ ਦੀ ਸੇਵਾ ਵਿੱਚ ਲੈ ਕੇ ਆਉਂਦੇ ਹਾਂ। ਸਾਡਾ ਇੱਕੋ ਇੱਕ ਮਕਸਦ ਹੈ, ਕੋਈ ਆਮਦਨ ਜਾਂ ਪੈਸੇ ਵਾਸਤੇ ਨਹੀਂ। ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਸੱਚਖੰਡ ਵਾਸੀ ਭਾਈ ਸਾਹਿਬ ਭਾਈ ਰਾਜ ਕੁਮਾਰ, ਸਤਿਕਾਰਯੋਗ ਭਾਈ ਸਾਹਿਬ ਭਾਈ ਰਾਜ ਕੁਮਾਰ ਜੀ USA ਵਾਲੇ, ਜੋ ਆਪਣਾ ਸਰੀਰਕ ਚੋਲਾ ਛੱਡ ਗਏ ਹਨ। ਇਹ ਸਾਰੀ ਉਹਨਾਂ ਦੀ ਕਿਰਪਾ ਹੈ। ਉਹ ਮਹਾਂਪੁਰਖ ਬੜੀ ਰੰਗੀ ਰੂਹ ਸੀ, ਜਿਨ੍ਹਾਂ ਨੇ ਹਜ਼ਾਰਾਂ ਲੋਕਾਂ ਨੂੰ ਉਹ ਨਿਰੰਕਾਰ ਵਾਹਿਗੁਰੂ ਦੇ ਚਰਨਾਂ ਨਾਲ ਜੋੜਿਆ। ਉਹ ਇੱਕ ਹਿੰਦੂ ਪਰਿਵਾਰ ਨੂੰ ਰਿਲੇਟ ਕਰਦੇ ਸਨ, ਸੰਬੰਧਿਤ ਹਿੰਦੂ ਪਰਿਵਾਰ ਨਾਲ ਸੀ, ਪਰ ਉਹਨਾਂ ਦਾ ਪਿਆਰ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨਾਲ ਸੀ, ਉਹ ਅਥਾਹ ਪਿਆਰ ਸੀ। ਗੁਰੂ ਪਿਆਰਿਓ, ਹਿੰਦੂ, ਮੁਸਲਮ, ਸਿੱਖ, ਈਸਾਈ ਦਾ ਕੋਈ ਮਤਲਬ ਨਹੀਂ, ਪਰ ਲੋਕਾਈ ਦੇ ਵਿੱਚ ਕੀ ਹੁੰਦਾ, ਦੇਖਿਆ ਜਾਂਦਾ ਕਿ ਇਹ ਕਿਹੜਾ ਮਜ਼ਹਬ ਆ ਜਾਂ ਕਿਸ ਤਰ੍ਹਾਂ। ਵੇਖੋ, ਭਾਈ ਸਾਹਿਬ ਜੀਆਂ ਨੇ ਵਾਹਿਗੁਰੂ ਸਿਮਰਨ ਦਾ ਜਾਪ ਕਰ ਕਰਕੇ ਆਪਣੇ ਆਪ ਨੂੰ ਜਿੰਦੇ ਮੁਕਤ ਕੀਤਾ ਹੋਇਆ ਸੀ। ਉਹ ਕਈ ਵਾਰ ਸੱਚਖੰਡ 'ਚ ਹੋ ਗਏ ਕਿ ਉਹਨਾਂ ਦੇ ਵਿਚਾਰ ਸਨ ਕਿ ਕਈ ਵਾਰੀ ਸੱਚਖੰਡ 'ਚ ਹੋ ਕੇ ਆਏ ਨੇ। ਉਹ ਇਸ ਤਰ੍ਹਾਂ ਕਰਦੇ ਦੱਸਦੇ ਸਨ, ਕਹਿੰਦੇ ਕਿ ਸਾਨੂੰ ਤਾਂ ਇਹ ਦੁਨੀਆ ਵੀ ਭੂਤ ਭੂਤ ਨਜ਼ਰ ਆਉਂਦੇ ਹਨ, ਜਿਹੜੇ ਨਾਮ ਨਹੀਂ ਜਪਦੇ, ਜਿਹੜੇ ਸਿਮਰਨ ਨਹੀਂ ਕਰਦੇ। ਹੁਣ ਬੜੀ ਉੱਚੀ ਰੂਹ ਸੀ। ਉਹਨਾਂ ਨੇ ਹੀ ਇੱਕ ਟੈਲੀਗ੍ਰਾਮ ਐਪ ਬਣਾਇਆ, ਇੱਕ ਓੰਕਾਰ ਸੇਵਾ ਘਰ ਰੋੜੀਆਂ। ਉਹ ਟੈਲੀਗ੍ਰਾਮ ਦੇ ਵਿੱਚ ਅੱਜ 1700 ਤੋਂ ਲੈ ਕੇ 1800 ਲੋਕ ਨੇ। ਉਹ ਗੁਰਮੁਖ ਪਿਆਰੇ ਰੱਬੀਆਂ ਰੂਹਾਂ ਸੰਗਤਾਂ ਨੇ, ਜਿਹੜਾ 24 ਘੰਟੇ ਸਿਮਰਨ ਕਰਦੀਆਂ ਹਨ, ਕਥਾ ਕੀਰਤਨ ਤੇ ਨਾਲ ਨਾਲ ਦੋਨੋਂ ਟਾਈਮ ਨਿਤਨੇਮ ਦੀ ਬਾਣੀ ਵੀ ਚੱਲਦੀ ਹੈ।
ਇਹ ਭਾਈ ਸਾਹਿਬ ਜੀ ਦਾ ਬੜਾ ਵੱਡਾ ਉਪਰਾਲਾ ਤੇ ਹਜ਼ਾਰਾਂ ਲੋਕਾਂ ਨੇ, ਹਜ਼ਾਰਾਂ ਸੰਗਤਾਂ ਨੇ, ਹਜ਼ਾਰਾਂ ਗੁਰਮੁਖਾਂ ਨੇ ਇਹ ਵਾਹਿਗੁਰੂ ਦਾ ਸਿਮਰਨ ਕਰਕੇ ਬਹੁਤ ਫਾਇਦਾ ਲਿਆ। ਕਈਆਂ ਦੇ ਕੈਂਸਰ ਠੀਕ ਹੋ ਗਏ, ਕਈਆਂ ਦੇ ਦੁੱਖ ਕੱਟੇ ਗਏ, ਜਿਹੜੇ ਬੇਰੁਜ਼ਗਾਰ ਸੀ ਉਹਨਾਂ ਨੂੰ ਰੁਜ਼ਗਾਰ ਮਿਲਿਆ। ਬਹੁਤ ਸਾਰਾ ਵਾਹਿਗੁਰੂ ਜੀ ਦੀ ਅਪਾਰ ਬਖਸ਼ਿਸ਼ ਵਰਤ ਰਹੀ ਹੈ ਇੱਕ ਓਂਕਾਰ ਸੇਵਾ ਘਰ ਰੋੜੀਆਂ ਟੈਲੀਗ੍ਰਾਮ ਗਰੁੱਪ ਦੇ ਉੱਤੇ। ਸੋ ਆਪ ਜੀ ਨੂੰ ਬੇਨਤੀ ਕਰਾਂਗਾ ਕਿ ਦਾਸ ਆਪ ਜੀ ਨੂੰ ਲਿੰਕ ਵੀ ਪਾਏਗਾ ਟੈਲੀਗ੍ਰਾਮ, ਇੱਕ ਓਂਕਾਰ ਸੇਵਾ ਘਰ ਰੋੜੀਆਂ ਟੈਲੀਗ੍ਰਾਮ ਦਾ ਗਰੁੱਪ ਦਾ ਲਿੰਕ ਵੀ ਸ਼ੇਅਰ ਕਰਾਂਗੇ। ਆਪ ਜੀ ਨੂੰ ਇੱਕ ਜਿਹੜੀ ਬੇਨਤੀ ਹੈ ਕਿ ਇਹ ਚੈਨਲ ਜੋ GURU MERE SANG JAKRIA VLOG ਆ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰਿਆ ਕਰੋ, ਇਹਨੂੰ ਸਬਸਕ੍ਰਾਈਬ ਵੀ ਕਰਨਾ ਹੈ ਜੇ ਨਵੇਂ ਗੁਰਮੁਖ ਪਿਆਰੇ ਨੇ। ਗੁਰੂ ਪਿਆਰਿਓ, ਆਪ ਜੀ ਦਾ ਇਹ ਸਾਥ, ਆਪ ਜੀ ਦਾ ਇਹ ਕੀਤਾ ਹੋਇਆ ਕਮੈਂਟ, ਆਪ ਜੀ ਦਾ ਕੀਤਾ ਹੋਇਆ ਲਾਈਕ ਸਾਨੂੰ ਬਹੁਤ ਵੱਡਾ ਹੌਸਲਾ ਦਿੰਦਾ ਹੈ। ਇਹ ਕਰਕੇ ਅਸੀਂ ਆਪ ਜੀ ਦੀ ਸੇਵਾ ਵਿੱਚ ਲਗਾਤਾਰ, ਗੁਰੂ ਸਾਹਿਬ ਕਿਰਪਾ ਕਰਨ, ਆਪ ਸੇਵਾ ਲੈਣ, ਇਸ ਤਰ੍ਹਾਂ ਹੀ ਹਾਜ਼ਰ ਰਹੀਏ। ਲਾਈਵ ਸਮਾਗਮ ਵੀ ਆਪ ਜੀ ਦੇ ਚਰਨਾਂ 'ਚ ਲੈ ਕੇ ਆਈਏ ਤੇ ਜਿਹੜੇ ਸਮਾਗਮ ਅਸੀਂ ਸ਼ੂਟ ਕਰਨੇ ਹਾਂ, ਜਿੱਥੇ ਵੀ ਕੋਈ ਸਮਾਗਮ ਹੁੰਦਾ, ਜਿੱਥੇ ਗੁਰਮੁਖ ਪਿਆਰੇ ਦਾਸ ਨੂੰ ਬੋਲਦੇ ਹਨ, ਉੱਥੇ ਆਪਾਂ ਸ਼ੂਟ ਕਰਕੇ ਉਹ ਵੀਡੀਓ ਬਣਾ ਕੇ ਆਪ ਜੀ ਦੇ ਸਨਮੁਖ ਲੈ ਕੇ ਆਉਂਦੇ ਹਾਂ। ਆਪ ਜੀ ਨੇ ਕਿਰਪਾ ਕਰਨੀ, ਆਪ ਜੀ ਇੱਕ ਬਖਸ਼ਿਸ਼ ਹੈ ਵਾਹਿਗੁਰੂ ਕਰੇ ਆਪ ਸਭ ਸੰਗਤਾਂ ਤੇ। ਇਹਨਾਂ ਵੀਡੀਓ ਨੂੰ ਆਪਣੇ ਪਰਿਵਾਰਾਂ ਦੇ ਵਿੱਚ ਵੀ ਲੈ ਕੇ ਆਉਣਾ, ਘਰ ਦੇ ਵਿੱਚ ਲਾਉਣੀ ਵੀ ਹੈ। ਸਿਮਰਨ ਚੱਲੇਗਾ, ਅਨੇਕਾਂ ਦੁੱਖ, ਕਲੇਸ਼, ਬਿਮਾਰੀਆਂ, ਕਸ਼ਟ ਦੂਰ ਹੋ ਜਾਣਗੇ। ਸੋ ਆਪ ਸਭ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਆਪ ਜੀ ਦਾ ਬਹੁਤ ਵੱਡਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਆਪ ਜੀ ਬਹੁਤ ਪਿਆਰ ਦੇ ਰਹੇ ਹੋ ਇਸ ਚੈਨਲ ਨੂੰ। ਆਪ ਜੀ ਦਾ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਅਗਰ ਕਿਸੇ ਦੀ ਆਨ ਸ਼ਾਨ ਦੇ ਖਿਲਾਫ ਕੋਈ ਸ਼ਬਦ ਨਿਕਲ ਗਿਆ ਹੈ ਦਾਸ ਕੋਲੋਂ, ਦਾਸ ਆਪ ਸਭ ਸੰਗਤਾਂ ਦਾ ਕੂਕਰ ਹੈ। ਆਪਣੇ ਸੰਗਤ, ਆਪਣੇ ਚਰਨਾਂ ਦੀ ਧੂੜ, ਆਪਣਾ ਕੂਕਰ ਸਮਝ ਕੇ ਮਾਫ ਕਰਨਾ। ਏਕ ਨਹੀਂ ਅਨੇਕਾਂ ਭੁੱਲਾਂ ਹੋ ਜਾਂਦੀਆਂ ਗੁਰਮੁਖ ਪਿਆਰਿਓ, ਗਲਤੀਆਂ ਦੇ ਭਰੇ ਹੋਏ ਆ, ਇਨਸਾਨ ਆ, ਮਨੁੱਖ ਹਾਂ। ਮਨੁੱਖ ਹਮੇਸ਼ਾ ਗਲਤੀਆਂ ਦਾ ਪੁਤਲਾ ਹੈ, ਕੋਈ ਨਾ ਕੋਈ ਗਲਤੀ ਕਰ ਜਾਂਦਾ। ਜੇ ਕਿਤੇ ਗਲਤੀ ਹੋਈ ਹੋਏ ਤਾਂ ਆਪ ਸਭ ਰੱਬ ਰੂਪੀ ਸਾਧ ਸੰਗਤ ਮਾਫ ਕਰਨਾ, ਭੁੱਲਾਂ ਦੀ ਮਾਫੀ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ।